Behbal Kalan insaf morcha ਦੋ ਸਾਲ ਸੱਤ ਦਿਨਾਂ ਬਾਅਦ ਆਖਰ ਸਮਾਪਤ ਹੋ ਗਿਆ ਹੈ। ਮੋਰਚੇ ਦੀ ਸਮਾਪਤੀ ਤੇ ਧੰਨਵਾਦੀ ਸਮਾਗਮ ਕਰਵਾਇਆ ਗਿਆ ਹੈ, ਜਿਸ ਦੇ ਵਿੱਚ ਕੈਬਨਿਟ ਮੰਤਰੀ ਹਰਜੋਤ ਸਿੰਘ ਬੈਂਸ ਨੇ ਸ਼ਿਰਕਤ ਕੀਤੀ। ਇਸ ਦੌਰਾਨ ਮੰਤਰੀ ਬੈਂਸ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਪਹਿਲੀਆਂ ਸਰਕਾਰਾਂ ਨੇ ਇਹਨਾਂ ਮਾਮਲਿਆਂ ਤੇ ਸਿਰਫ ਰਾਜਨੀਤੀ ਕੀਤੀ ਹੈ, ਪਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਦਾਲਤਾਂ ਤੱਕ ਜਾਂਚ ਪਹੁੰਚਾਈ ਹੈ ਤੇ ਹੁਣ ਅਦਾਲਤ ਵਿੱਚ ਸਜ਼ਾਵਾਂ ਕਰਵਾਉਣ ਦੇ ਲਈ ਵਧੀਆ ਵਕੀਲਾਂ ਰਾਹੀਂ ਪੈਰਵਾਈ ਕੀਤੀ ਜਾਵੇਗੀ।
ਅੱਜ Behbal Kalan insaf morcha ਜੋ ਪਿਛਲੇ ਦੋ ਸਾਲ ਸੱਤ ਦਿਨ ਤੋਂ, ਜੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਹੋਈ ਸੀ ਤੇ ਉਸ ਤੋਂ ਬਾਅਦ ਕੋਟਕਪੂਰੇ ਦੇ ਵਿੱਚ ਤੇ ਇੱਥੇ ਦਾ ਜੋ ਗੋਲੀਕਾਂਡ ਸੀ, ਉਸ ਨੂੰ ਲੈ ਕੇ ਪੰਜਾਬ ਸਰਕਾਰ ਵੱਲੋਂ ਸਰਦਾਰ ਮਾਨਯੋਗ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿੰਨੀ ਵੀ ਇਨਕੁਆਇਰੀਆਂ ਸੀ, ਜਿੰਨੀ ਵੀ ਲੀਗਲ ਇਨਕੁਆਇਰੀਆਂ ਸੀ, ਉਹ ਸਾਰੀਆਂ ਮੁਕੰਮਲ ਕਰ ਲਈਆਂ ਗਈਆਂ। ਜਿੰਨੇ ਚਾਰਜ ਸ਼ੀਟਸ, ਜਿੰਨੇ ਐਸ I T reports, ਜਿੰਨੇ ਸਟੇਟਸ ਰਿਪੋਰਟਸ, ਉਹ ਸਾਰੇ ਜਿਹੜੇ ਹੈ ਮੁਕੰਮਲ ਕਰ ਲਏ ਗਏ ਨੇ। ਤੇ ਇਹਦੇ ਵਿੱਚ ਗੌਰ ਦੇਣ ਵਾਲੀ ਗੱਲ ਇਹ ਹੈ ਕਿ ਹਰ ਜਿਹੜੀ ਚਾਰਜ ਸ਼ੀਟ ਹੈ ਤੇ ਰਿਪੋਰਟ ਹੈ, ਉਹ ਅਪ੍ਰੈਲ ਦੋ ਹਜ਼ਾਰ ਬਾਈ ਤੋਂ ਬਾਅਦ ਆਈ ਹੈ। ਫਰਵਰੀ ਦੋ ਹਜ਼ਾਰ ਤੇਈ ਦੇ ਵਿੱਚ ਐਸ I T ਨੇ ਆਪਣੀ ਪਹਿਲੀ ਰਿਪੋਰਟ ਦਿੱਤੀ ਜੋ ਸੱਤ ਹਜ਼ਾਰ ਸਫ਼ਿਆਂ ਦੀ ਸੀ। ਉਸ ਤੋਂ ਬਾਅਦ ਤਿੰਨ ਸਪਲੀਮੈਂਟਰੀ ਚਾਰਜ ਸ਼ੀਟਾਂ ਸਤੰਬਰ ਤੱਕ ਆ ਚੁੱਕੀਆਂ ਤੇ ਇੱਕ ਸਟੇਟਸ ਰਿਪੋਰਟ ਆਖਰੀ ਜੋ ਰਹਿੰਦੀ ਸੀ, ਉਹ ਵੀ ਜਿਹੜੀ ਹੈ ਹੁਣ ਫਾਈਲ ਹੋ ਚੁੱਕੀ ਹੈ। ਇਸ ਕਰਕੇ ਪੁਲਿਸ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਹੈ। ਹੁਣ ਜਿਹੜਾ ਸਾਰਾ ਕੇਸ ਹੈ ਉਹ ਅਦਾਲਤ ਦੇ ਵਿੱਚ ਹੈ, it is matter of trial. ਉਸ ਦੇ ਵਿੱਚ ਵੀ ਪੰਜਾਬ ਸਰਕਾਰ ਹਰ ਇੱਕ ਪਹਿਲੂ ਤੇ, ਹਰ ਇੱਕ ਮੋੜ ਤੇ ਬੈਸਟ ਐਡਵੋਕੇਟਸ, ਜਿਹੜੇ ਸਭ ਤੋਂ ਸ਼ਾਨਦਾਰ ਵਕੀਲ ਹੈ, ਉਹਨਾਂ ਦੇ ਮਾਧਿਅਮ ਦੇ ਰਾਹੀਂ ਇਸ ਦੀ ਜਿਹੜੀ ਅਸੀਂ ਲੜਾਈ ਨੂੰ ਅਸੀਂ ਹੁਣ ਅਦਾਲਤ 'ਚ ਲੜਾਂਗੇ।
ਵੈਸੇ ਅੱਜ ਜਿਹੜਾ ਮੋਰਚਾ ਸਮਾਪਤ ਹੋ
ਵੈਸੇ ਸਰਕਾਰ ਤੋਂ ਪਹਿਲਾਂ ਆਪਣੇ ਜਿਹੜੇ ਤੁਹਾਡੇ ਕਨਵੀਨਰ ਸੀਗੇ ਕੇਜਰੀਵਾਲ, ਉਹ ਕਹਿੰਦੇ ਸੀ ਚੌਵੀ ਘੰਟੇ ਦੇ ਵਿੱਚ ਅਸੀਂ ਇਨਸਾਫ ਦੇਵਾਂਗੇ, ਪਰ ਡੇਢ
ਧੱਕਾ ਕਿਉਂ ਮਾਰਦੇ ਕਰੋ, ਧੱਕਾ ਕਿਉਂ ਮਾਰੀ ਜਾਂਦੇ ਯਾਰ?
ਜੀ ਜੀ
ਸਾਲ ਦਾ ਸਮਾਂ ਕਿਉਂ ਲੰਘਿਆ?
ਮੈਂ ਅੱਜ ਦਾ ਜਿਹੜਾ ਮੋਰਚਾ ਸਮਾਪਤ ਹੋ ਗਿਆ।
ਜੀ ਅੱਜ ਇਹਨਾਂ ਨੇ ਭਾਈ ਸੁਖਰਾਜ ਸਿੰਘ ਨਿਆਮੀ ਵਾਲਾ ਨੇ ਜਿਹੜਾ ਹੈ ਇਸ ਮੋਰਚੇ ਦੀ ਸਮਾਪਤੀ ਆਖਿਆ, ਕਿਉਂਕਿ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਸੰਘਰਸ਼ ਕਰ ਰਹੇ ਸੀ ਤੇ ਉਹਨਾਂ ਦੀ ਵੀ ਇੱਕ ਵੱਡੀ ਭੂਮਿਕਾ ਹੈ ਅੱਜ ਜਿਸ ਮੋੜ ਤੇ ਆਪਾਂ ਪਹੁੰਚੇ ਤੱਕ ਪਹੁੰਚਣ ਦੇ ਲਈ।
ਨਹੀਂ, ਦੋਸ਼ੀਆਂ ਦੇ ਨਾਂ ਕਿਉਂ ਨਹੀਂ ਦੱਸੀ ਜਾ ਰਹੀ?
ਦੋਸ਼ੀਆਂ ਦੇ ਨਾਮ ਹੈ ਜੀ, ਜੇ ਤੁਸੀਂ ਮੇਰੇ ਮੂੰਹੋਂ ਅਖਵਾਓਗੇ ਉਹਨਾਂ ਨੇ ਇਸ ਤੇ ਕੇਸ ਦੇ ਉੱਤੇ ਜਿਹੜਾ ਹੈ ਫਰਕ ਪੈਂਦਾ ਹੈ ਕਿ ਸਰਕਾਰ ਦਾ ਇੱਕ ਮੰਤਰੀ, ਜੇ ਤੁਸੀਂ ਕੋਈ ਵੀ ਮੇਰੀ ਇੱਕ ਸੈਕਿੰਡ ਇੱਕ ਸੈਕਿੰਡ ਜਦੋਂ ਮੈਂ ਇਹਨਾਂ ਨੂੰ ਜਵਾਬ ਦੇ ਲੈਣ ਦਿਓ। ਇਹਨਾਂ ਸਾਰੇ ਮਸਲਿਆਂ ਦੇ ਵਿੱਚ ਜਿਹੜੇ ਜਿਹੜੇ ਵੀ ਨਾਮ ਜੋ ਪਬਲਿਕ ਦੇ ਵਿੱਚ ਆਏ, ਜਿਨ੍ਹਾਂ ਦੇ ਉੱਤੇ ਸਿੱਖ ਸੰਗਤਾਂ ਨੂੰ ਰੋਸ ਸੀ, ਉਹ ਸਾਰੇ ਹੀ ਦੋਸ਼ੀ ਬਣਾਏ ਗਏ ਨੇ, ਬਾਈ ਨੇਮ ਦੋਸ਼ੀ ਬਣਾਏ ਗਏ ਨੇ।
ਜੀ ਜੀ,
ਮੈਂ ਕੋਈ ਵੀ, ਦੇਖੋ, ਮੈਂ ਪੇਸ਼ੇ ਤੋਂ ਵਕੀਲ ਵੀ ਰਿਹਾ, ਇਸ ਕਰਕੇ ਮੈਂ ਕੋਈ ਵੀ ਇੱਦਾਂ ਦਾ ਤੱਥ ਜੋ ਇਸ ਪੂਰੇ ਇਨਵੈਸਟ ਇਸ ਪੂਰੇ ਟਰਾਇਲ ਨੂੰ ਹੈਂਪਰ ਕਰੇ, ਤੇ ਮੈਂ ਇਸ ਵਕਤ ਇੱਥੇ ਇੱਕ ਸਰਕਾਰ ਦਾ ਨੁਮਾਇੰਦਾ ਹੋ ਕੇ ਆਇਆ, ਤਾਂ ਉਹ ਨਹੀਂ ਉਹ ਨਹੀਂ ਕਰਾਂਗੇ।
ਜੀ,
ਤੁਸੀਂ ਆਪਣੇ ਆਪ ਤੁਹਾਡੇ ਤੁਸੀਂ ਸਾਰੇ ਬਹੁਤ ਵਧੀਆ ਜਰਨਲਿਸਟ ਹੋ।
ਕੰਵਰ ਵਿਜੇ ਪ੍ਰਤਾਪ ਨੇ ਅੱਜ ਇੱਕ ਪੋਸਟ ਪਾਈ ਹੈ ਜੀ।
ਜੀ, ਮੈਂ ਦੇਖੋ ਸਭ ਦਾ ਸਤਿਕਾਰਯੋਗ ਹੈ, ਬਹੁਤ ਸਾਡੇ ਸੀਨੀਅਰ ਨੇ, ਮੇਰੇ ਖਿਆਲ ਵੀਰ ਸੁਖਰਾਜ ਜੀ ਨੇ ਵੀ ਜਵਾਬ ਦਿੱਤਾ ਤੇ ਉਹਦੇ ਵਿੱਚ ਸਭ ਦਾ ਸਤਿਕਾਰ ਹੈ। ਇਹ ਨਹੀਂ ਕਿ ਆਹ ਜਿੱਦਾਂ ਗੱਲ ਹੈ ਕਿ ਇਨਸਾਫ ਹੋਣਾ ਚਾਹੀਦਾ।
ਕੇਸ ਕੇਸ ਤਾਂ ਨਹੀਂ ਬਣ ਕੇ ਰਹਿ ਜਾਏਗਾ ਕਿਤੇ ਜੀ?
ਦੋਸਤ, ਦੇਖੋ, ਜੋ ਇਸ ਇਸ ਮੁਲਕ ਦਾ ਸੰਵਿਧਾਨ ਹੈ ਜੇ ਕੋਈ ਹੋਰ ਤਰੀਕਾ ਤੁਸੀਂ ਮੈਨੂੰ ਉਹ ਦੱਸ ਦਿਓ।
ਜੀ,
ਪਰਿਵਾਰ ਨੇ ਮੰਗ ਕੀਤੀ ਆ ਵੀ ਇੱਕ ਵਕੀਲ ਦਾ ਪੈਨਲ ਵਧੀਆ ਬਣਾਇਆ ਜਾਵੇ ਤੇ ਵਕੀਲਾਂ ਤੇ ਅੱਗੇ ਹਰ ਵਾਰ ਗੱਲ ਲੜਦੀ ਹੈ ਕਿ ਵਕੀਲ ਚੰਗੇ ਨਹੀਂ, ਤਾਂ ਕਰਕੇ ਕਿਤੇ ਨਾ ਕਿਤੇ ਕੇਸ ਲੜਿਆ।
ਜੇ ਜੀ ਜੀ ਉਹ ਵਧੀਆ ਤੋਂ ਵਧੀਆ ਬਣਾਵਾਂਗੇ। ਨਹੀਂ ਨਹੀਂ, ਵਧੀਆ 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 ਵਕੀਲ ਕਰਾਂਗੇ ਜੀ, ਤੁਹਾਡੇ ਨਾਮ ਤੋਂ ਤੁਸੀਂ ਵੀ ਦੱਸ ਦਿਓ।
ਪਰਿਵਾਰ ਦੇ ਪਰਿਵਾਰ ਦੇ ਲੜਕੇ ਨੇ ਕਿਨੇ ਰਿਜ਼ਾਈਨ ਕਰਤਾ ਸੀ, ਉਹਦੀ ਨੌਕਰੀ ਦਾ ਕੀ ਕੀਤਾ ਜਾਏ?
ਜੀ ਜੀ, ਇਹ ਪਰਿਵਾਰ ਵੱਲੋਂ ਮੰਗ ਹੋਊਗੀ, ਜ਼ਰੂਰ ਕਰਾਂਗੇ।
ਇਸ ਮੌਕੇ ਗੱਲਬਾਤ ਕਰਦਿਆਂ ਸੁਖਰਾਜ ਸਿੰਘ ਨਿਆਮੀਵਾਲਾ ਨੇ ਮੋਰਚੇ ਦੀ ਸਮਾਪਤੀ ਦਾ ਐਲਾਨ ਕੀਤਾ ਤੇ ਉੱਥੇ ਹੀ ਬੇਅਦਬੀ ਮਾਮਲਿਆਂ ਤੇ ਰਾਜਨੀਤੀ ਕਰਨ ਵਾਲਿਆਂ ਨੂੰ ਲਾਹਨਤਾਂ ਪਾਈਆਂ। ਉਹਨਾਂ ਸਾਬਕਾ ਆਈਪੀਐਸ ਅਧਿਕਾਰੀ ਤੇ ਮੌਜੂਦਾ ਐਮਐਲਏ ਕੰਵਰ ਵਿਜੇ ਪ੍ਰਤਾਪ ਸਿੰਘ ਤੇ ਵੀ ਸਵਾਲ ਚੁੱਕੇ ਤੇ ਕਿਹਾ ਕਿ ਉਹ ਬੇਅਦਬੀ ਅਤੇ ਗੋਲੀਕਾਂਡ ਮਾਮਲਿਆਂ ਤੇ ਕੋਝੀ ਰਾਜਨੀਤੀ ਨਾ ਕਰਨ।
ਦੇਖੋ, ਗੁਰੂ ਸਾਹਿਬ ਦਾ ਸ਼ੁਕਰਾਨਾ ਤਾਂ ਸਿੱਖ ਹਰ ਰੋਜ਼ ਕਰਦਾ ਤੇ ਅੱਜ ਵੀ ਅਸੀਂ ਉਸੇ ਤਰ੍ਹਾਂ ਹੀ ਗੁਰੂ ਸਾਹਿਬ ਦਾ ਤੇ ਉਹਨਾਂ ਲੋਕਾਂ ਦਾ ਸ਼ੁਕਰਾਨਾ ਕੀਤਾ ਜਿਹੜਿਆਂ ਨੇ ਦੋ ਸਾਲ ਦੇ ਵਿੱਚ ਸਹਿਜਤਾ ਦੇ ਨਾਲ ਸਾਡਾ ਸਾਥ ਦਿੱਤਾ। ਸਮੇਂ-ਸਮੇਂ ਤੇ ਉਤਰਾਅ ਚੜ੍ਹਾਅ ਆਉਂਦੇ ਰਹੇ ਆ, ਉਹ ਜ਼ਰੂਰ ਮਤਲਬ ਮੈਂ ਸਮਝਦਾ ਕਿ ਮੂਵਮੈਂਟ ਦੇ ਵਿੱਚ ਆਉਂਦੇ ਰਹਿੰਦੇ ਆ। ਉਹ ਸਾਥ ਦੇਣ ਵਾਲੇ ਲੋਕਾਂ ਦਾ ਤੇ ਗੁਰੂ ਸਾਹਿਬ ਦਾ ਧੰਨਵਾਦ ਜਿਨ੍ਹਾਂ ਦੀ ਕਿਰਪਾ ਦੇ ਸਦਕਾ ਇਹ ਇੱਕ ਨਿਮਾਣੀ ਜਿਹੀ ਨਿੱਕੀ ਜਿਹੀ ਜਿਹੜੀ ਜਿੱਤ ਆ ਝੋਲੀ ਪਈ ਆ ਤੇ ਅੱਗੇ ਇਨਸਾਫ ਵਾਲੇ ਰਾਹ ਪੱਧਰੇ ਹੋਏ ਆ।
ਸੁਖਰਾਜ ਜੀ, ਰਿਪੋਰਟ ਦੇ ਵਿੱਚ ਕੀ ਲੱਗਿਆ ਹੈ, ਕੁਝ ਪਤਾ ਚੱਲਿਆ ਕਿ ਕੀ ਸਾਹਮਣੇ ਆਇਆ ਹੈਗਾ? ਜਿੱਦਾਂ ਕਿ ਮੰਤਰੀ ਸਾਹਿਬ ਨੇ ਤਾਂ ਨਾਮ ਲੈਣ ਤੋਂ ਮਨਾ ਕਰਤਾ ਕਿ
ਦੇਖੋ, ਨਹੀਂ, ਨਾਮ ਤਾਂ ਸਾਰਿਆਂ ਦੇ ਸਾਹਮਣੇ ਜਨਤਕ ਹੀ ਆ। ਉਸ ਸਮੇਂ ਦੀ ਸਰਕਾਰ ਦੇ ਨੁਮਾਇੰਦੇ ਜਿਹੜੇ ਮੇਨ ਸੀ, ਸੀਐਮ, ਡਿਪਟੀ ਸੀਐਮ ਹੋ ਗਏ, ਉਸ ਸਮੇਂ ਦਾ ਡੀਜੀਪੀ, ਆਈਜੀ, ਹੋਰ ਜਿਹੜੇ ਨਾਲ ਅਧਿਕਾਰੀ ਸੀਗੇ, ਕੋਈ ਐਸਪੀ ਆ, ਕੋਈ ਐਸਐਚਓ ਆ, ਅਲੱਗ-ਅਲੱਗ ਹੈ ਨਾ, ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ, ਉਹ ਸਾਰੇ ਇਨਵੋਲਵ ਨੇ। ਉਹ ਸਰਕਾਰ ਨਹੀਂ ਨਾਂ ਲੈ ਸਕਦੀ, ਇੱਕ ਵੱਖਰਾ ਵਿਸ਼ਾ, ਪਰ ਆਪਣੇ ਕੋਲੇ ਰਿਪੋਰਟਾਂ ਪਬਲਿਕ ਆ ਸਾਰੀਆਂ ਤੇ ਇਹ ਸਾਰੇ ਲੋਕ ਜਾਣਦੇ ਆ।
ਸੁਖਬੀਰ ਬਾਦਲ ਨੇ ਮਾਫੀ ਮੰਗੀ ਸੀ ਬੇਅਦਬੀ ਮਾਮਲਿਆਂ ਨੂੰ।
ਕੁੰਵਰ ਵਿਜੇ ਪ੍ਰਤਾਪ ਵੱਲੋਂ
ਨਹੀਂ, ਮਾਫੀ ਉਹਨਾਂ ਨੇ ਆਪਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਆਪਦੇ ਪਰਿਵਾਰ ਨੂੰ ਜੋੜਨ ਵਾਸਤੇ, ਉਹਨੇ ਮਨਾਉਣ ਵਾਸਤੇ ਮੰਗੀ ਹੋ ਸਕਦੀ ਆ, ਉਹ ਉਹਦੇ ਲਈ ਹੋ ਸਕਦੀ ਆ, ਪਰ ਸਿੱਖ ਪੰਥ ਵਾਸਤੇ ਜਾਂ ਇੱਦਾਂ
ਕੁੰਵਰ ਵਿਜੇ ਪ੍ਰਤਾਪ ਵੱਲੋਂ ਕਈ ਸਵਾਲ ਉਠਾਏ ਗਏ ਨੇ ਅੱਜ।
ਬਈ ਕਿਹੜੇ ਸਵਾਲਾਂ ਦੀ ਗੱਲ, ਜਿਨ੍ਹਾਂ ਦੀ ਇਨਵੈਸਟੀਗੇਸ਼ਨ ਤੇ ਚਲਾਨ ਮਤਲਬ ਚਲਾਨਾਂ ਦੇ ਉੱਤੇ ਟ੍ਰਾਇਲ ਚੱਲ ਪਿਆ, ਤਾਂ ਫਿਰ ਵੀ ਲੋਕਾਂ ਨੂੰ ਸ਼ੰਕੇ ਪੈਦਾ ਕਰਨ, ਮੈਂ ਸਮਝਦਾ ਕਿ ਇੱਦੂ ਨੀਚ ਅਤ ਨੀਚੀ ਰਾਜਨੀਤੀ ਕੋਈ ਹੋ ਨਹੀਂ ਸਕਦੀ। ਜਿਹੜੇ ਜਿਹੜੇ ਬੰਦੇ ਨੂੰ ਆਪਾਂ ਕਹਿੰਦੇ ਹਾਂ ਜਿਹਦੀ ਜਾਂਚ ਸਹੀ ਹੈ, ਇੱਕ ਪਾਸੇ ਸੋਹਲੇ ਗਾਉਂਦੇ ਹਾਂ ਵੀ ਉਹਦੀ ਜਾਂਚ ਸਹੀ ਹੈ, ਉਹਦੇ ਤੇ ਕੰਮ ਹੋਣਾ ਚਾਹੀਦਾ, ਤੇ ਉਹ Behbal Kalan ਦੇ ਵਿੱਚ ਉਸ ਬੰਦੇ ਦੀ ਜਾਂਚ ਪਈ ਆ, ਉਸੇ ਤੇ ਟ੍ਰਾਇਲ ਚੱਲ ਪਿਆ। ਜਿਹੜੇ ਪਿਛਲੇ ਚਾਰ ਕੁ ਸਾਲ ਤੋਂ ਜਦੋਂ ਤੋਂ ਉਹਨਾਂ ਨੇ ਜਾਂਚ ਕੀਤੀ ਆ, ਉਦੋਂ ਤੋਂ ਅਸੀਂ ਮੰਗ ਕਰੀ ਜਾਂਦੇ ਹਾਂ ਵੀ ਇਹਦੇ ਤੇ ਟ੍ਰਾਇਲ ਚੱਲਣੇ ਚਾਹੀਦੇ ਆ। ਤੇ ਮੈਂ ਮੈਂ ਸਮਝਦਾ ਕਿ ਜੇ ਉਹ ਫਿਰ ਵੀ ਇਸ ਗੱਲ ਤੇ ਸੰਤੁਸ਼ਟ ਨਹੀਂ ਹੈਗੇ, ਤਾਂ ਫਿਰ ਜਦੋਂ ਉਹਨਾਂ ਕੋਲੇ ਹੱਥ 'ਚ ਪਾਵਰਾਂ ਸੀਗੀਆਂ ਦੋਸ਼ੀਆਂ ਨੂੰ ਫੜ ਕੇ ਹਵਾਲਾਤ 'ਚ ਬੰਦ ਕਰਨ ਦੀਆਂ, ਗੱਲਾਂ ਕਰਨ ਦੀਆਂ, ਉਦੋਂ ਤੋਂ ਫਿਲਮੀ ਐਕਟਰਾਂ ਨਾਲ ਫੋਟੋ ਖਿਚਾਉਣ ਲੱਗੇ ਰਹੇ, ਉਹ ਤੋਂ ਉਹਨਾਂ ਨੂੰ ਫੜ ਕੇ ਅੰਦਰ ਨਹੀਂ ਕੀਤਾ। ਜੀ ਅੱਜ ਉਹ ਟ੍ਰਾਇਲ ਚੱਲਣ ਦੀ ਕੋਸ਼ਿਸ਼ ਆ, ਹੋ ਸਕਦਾ ਸਾਲ ਛੇ ਮਹੀਨਿਆਂ ਬਾਅਦ, ਦੋ ਸਾਲਾਂ ਬਾਅਦ ਜਦੋਂ ਅਦਾਲਤ ਆਰਡਰ ਕਰਦੀ ਉਹ ਅੰਦਰ ਹੋਣ, ਤੇ ਉਹ ਹਜੇ ਪਹਿਲਾਂ ਰੌਲਾ ਪਾਈ ਜਾਂਦੇ ਆ।
ਜਿਹੜਾ ਤੁਹਾਡੇ ਵੱਲੋਂ ਇੱਕ ਸਟੇਜ ਤੋਂ ਬੋਲਿਆ ਗਿਆ ਸੀਗਾ ਕਿ ਜਿਹੜੇ ਅਕਸ਼ੇ ਕੁਮਾਰ ਵਰਗਿਆਂ ਤੋਂ ਪੁੱਛਗਿੱਛ ਤੇ ਹੋਰ ਉਹ ਉਹ ਚੀਜ਼ ਨੂੰ ਕਿਵੇਂ ਵੇਖਦੇ ਹੋ, ਉਹ ਕਿਉਂ ਕੀਤੀ ਗਈ?
ਮੈਂ ਹੁਣ ਵੀ ਕਹਿ ਚੁੱਕਾ, ਪੋਲੀਟੀਕਲੀ ਸਟੰਟ ਸੀ ਆਪਣੇ ਆਪ ਨੂੰ ਸਟੈਬਲਿਸ਼ ਕਰਨ ਵਾਸਤੇ। ਅਸੀਂ ਵੀ ਉਸ ਵਹਿਣ ਦੇ ਵਿੱਚ ਵਹੇ ਹਾਂ, ਅਸੀਂ ਵੀ ਉਹਨਾਂ ਨੂੰ ਬਹੁਤ ਵੱਡੇ ਬਣਾਇਆ, ਇਹ ਕਿਹਾ ਕਿ ਉਹਨਾਂ ਦੀ ਜਾਂਚ ਬਹੁਤ ਚੰਗੀ ਸੀ ਜਿਹਦੇ ਕਰਕੇ ਉਹਨਾਂ ਨੇ ਇੰਨਾ ਇੰਨਾ ਕੁਛ ਕੀਤਾ, ਪਰ ਅਸਲ ਜੋ ਤੱਥ ਲਿਖਤ ਪੜ੍ਹਦੇ ਹੁੰਦੇ ਆ ਉਹ ਦੇਖਣੇ ਪੈਂਦੇ ਆ। ਪਰ ਮੈਂ ਫਿਰ ਵੀ ਕਹਿੰਦਾ, ਉਹ ਕਿਹੜੀ ਗੱਲ ਦੇ ਸ਼ੰਕੇ ਕਰਦੇ ਆ, ਕਲੀਅਰ ਤਾਂ ਕਰਨ। ਉਹ ਤਾਂ ਕਹਿੰਦੇ ਸੀ ਮੋਰਚੇ 'ਚ ਕੋਈ ਆਉਂਦਾ ਜਾਂਦਾ ਨਹੀਂ, ਅੱਜ ਮੰਤਰੀ ਇੱਥੇ ਕਿਉਂ ਆਏ ਬਈ? ਅੱਜ ਮੰਤਰੀਆਂ ਨੇ ਕਿਉਂ ਇੱਥੇ ਆ ਕੇ ਗੱਲ ਕੀਤੀ?
ਅੱਜ ਤੋਂ ਸਮਾਪਤੀ ਹੁਣ।
ਬਿਲਕੁਲ ਜੀ, ਜੋ ਜੋ ਅਸੀਂ ਮੰਗ ਰੱਖੀ ਸੀ, ਜੋ ਮੰਗ ਸੀਗੀ, ਰੱਖੀ ਨਹੀਂ, ਜੋ ਮੰਗ ਆਪਣੇ ਲੋਕਾਂ ਦੀ ਸੀਗੀ ਉਹ ਤਕਰੀਬਨ ਪੂਰੀ ਹੋਈ ਆ। ਅਗਲਾ ਜਿਹੜਾ ਸਟੈਪ ਆ ਕੋਰਟ ਦੇ ਵਿੱਚ ਆ, ਉਹ ਅਸੀਂ ਜ਼ਰੂਰ ਆ ਜਿਹੜਾ ਉਹ ਵੀ ਆਪਣੀ ਇਮਾਨਦਾਰੀ ਨਾਲ ਕੋਰਟ ਦੇ ਵਿੱਚ ਵਕੀਲਾਂ ਦੇ ਨਾਲ ਲੜਾਂਗੇ।